ਆ ਵੀਰੋ, ਇਕ ਫਿਲਮ ਆਈ ਆ Chamaar saab, ਇਹ ਚਮਾਰ ਕੌਮ ਦੀ ਪਹਿਲੀ ਫਿਲਮ ਆ। ਤਾਂ ਇੱਕ ਦਾ ਮੈਨੂੰ ਫੋਨ ਆਇਆ, ਉਹ ਕਹਿੰਦਾ, "ਉਹ ਬੜਾ ਚੰਗਾ ਹੋਇਆ, ਬੜਾ ਚੰਗਾ ਹੋਇਆ, ਉਹ Chamaar saab film ਫਲਾਪ ਹੋ ਗਈ।" ਮੈਂ ਕਿਹਾ, "ਤੂੰ ਬੜਾ ਖੁਸ਼ ਆ?" ਕਹਿੰਦਾ, "ਮੈਨੂੰ ਖੁਸ਼ੀ ਹੋਈ, Chamaar saab film ਫਲਾਪ ਹੋ ਗਈ।" ਇਹ ਵੀਰੋ, ਇਹ ਫਿਲਮ ਬਣਾਈ ਆ SODHI TAARAK MEHTA, Joginder ਲਹਿਰੀ ਵੀਰ, ਤੇ ਇਹਦੇ ਵਿੱਚ ਬਹੁਤ ਵੱਡਾ ਸਹਿਯੋਗ ਆ ਵਿੱਕੀ ਵੀਰ ਦਾ, ਤੇ ਇਹਦੇ ਵਿੱਚ ਮਿਊਜ਼ਿਕ ਤੇ ਗਾਣੇ ਗਾਏ ਆ ਪੀਕੇ ਸਿੰਘ ਨੇ। ਤੇ ਵੀਰੋ, ਇਹ ਚਮਾਰ ਕੌਮ ਦੀ ਪਹਿਲੀ ਫਿਲਮ ਆ। ਇਹ ਨਚਾਰਾਂ ਭੰਡਾਂ ਨੇ ਇਹੋ ਜਿਹੀ ਫਿਲਮ ਨਹੀਂ ਬਣਾਉਣੀ। ਇਹ ਕੁਛ ਲੋਕਾਂ ਨੇ ਕੁਛ ਕ੍ਰਾਂਤੀਕਾਰੀ ਕਦਮ ਚੁੱਕਿਆ ਆ। ਤੇ ਮੇਰੀ ਸਾਰੀ ਚਮਾਰ ਕੌਮ ਨੂੰ ਬੇਨਤੀ ਆ ਵੀ ਇਹ ਫਿਲਮ ਫਲਾਪ ਨਾ ਹੋਵੇ। ਇਹ ਜੇ ਇੱਕ ਬੰਦੇ ਦਾ ਮੈਨੂੰ ਫੋਨ ਆਇਆ ਨਾ, ਤੇ ਹੋ ਸਕਦਾ ਹੋਰ ਵੀ ਕਈ ਬੰਦੇ ਬੜੇ ਖੁਸ਼ ਹੋਣਗੇ ਵੀ ਫਿਲਮ ਫਲਾਪ ਹੋ ਜਾਵੇ, ਫਿਲਮ ਫਲਾਪ ਹੋ ਜਾਵੇ। ਤਾਂ ਮੈਂ ਸਾਰਿਆਂ ਨੂੰ ਇਹੋ ਹੀ ਕਹਿਣਾ ਚਾਹਾਂਗਾ ਕਿ ਵੀਰੋ, ਫਿਲਮ ਫਲਾਪ ਨਹੀਂ ਹੋਣੀ ਚਾਹੀਦੀ, ਕਿਉਂਕਿ ਨਚਾਰਾਂ ਭੰਡਾਂ ਦੀਆਂ ਤੇ ਫਿਲਮਾਂ ਚੱਲਦੀਆਂ ਆ, ਉਹਨਾਂ ਕੋਲ ਤੇ ਪੈਸੇ ਵੀ ਬੜੇ ਆ ਤੇ ਉਹ ਫਿਲਮਾਂ ਬਣਾਈ ਜਾਂਦੇ ਆ, ਬਣਾਈ ਜਾਂਦੇ ਆ, ਬਣਾਈ ਜਾਂਦੇ ਆ। ਇਹ ਇੱਕ ਨਵੀਂ ਕ੍ਰਾਂਤੀ ਆ ਚਮਾਰ ਕੌਮ ਤੇ। ਅਗਰ ਕਿਸੇ ਨੇ ਫਿਲਮ ਬਣਾਈ ਆ ਤੇ ਉਹ ਬੰਦੇ ਜ਼ਰੂਰ ਕ੍ਰਾਂਤੀਕਾਰੀ ਹੋਣਗੇ। ਤੇ ਵੀਰੋ, ਫਿਲਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਫਿਲਮ ਨੂੰ ਵੱਧ ਤੋਂ ਵੱਧ ਕਮੈਂਟ ਕਰੋ ਤੇ ਫਿਲਮ ਨੂੰ ਵੱਧ ਤੋਂ ਵੱਧ ਲਾਈਕ ਕਰੋ। ਤੇ ਮੇਰੀ ਅੱਜ ਹੀ ਜੋਗਿੰਦਰ ਭਾਜੀ, ਜੋ ਫਿਲਮ ਦੇ ਡਾਇਰੈਕਟਰ ਆ, ਉਹਨਾਂ ਨਾਲ ਗੱਲ ਹੋਈ ਸੀ। ਉਹ ਕਹਿੰਦੇ, "ਅਸੀਂ Chamaar saab 2 ਵੀ ਲਿਖ ਰਹੇ ਆ ਤੇ ਅਸੀਂ Chamaar saab 2 ਵੀ ਬਣਾਉਣੀ ਆ, ਜੇ ਚਮਾਰ ਕੌਮ ਨੇ ਸਾਡੀ ਸਪੋਰਟ ਕਰ ਦਿੱਤੀ ਤੇ।" ਤੇ ਵੀਰੋ, ਜ਼ਰੂਰ ਸਪੋਰਟ ਕਰੋ, ਜ਼ਰੂਰ ਸਪੋਰਟ ਕਰੋ ਯਾਰ। ਮੇਰੇ ਖਿਆਲ 'ਚ ਚਮਾਰ ਕੌਮ ਕੋਲ ਪੈਸੇ ਦੀ ਤੇ ਕੋਈ ਕਮੀ ਹੈ ਨਹੀਂ। ਆ ਇੱਕ ਵੀਰ ਕਹਿੰਦਾ ਸੀ ਕਿ ਅਸੀਂ ਸਰਕਾਰ ਨੂੰ ਕਿਹਾ ਕਿ ਚੁਟਕੀ ਵਜਾ ਕੇ ਅਸੀਂ ਪੂਰੀ ਚਮਾਰ ਕੌਮ, ਪੂਰਾ ਜਲੰਧਰ ਖਰੀਦ ਸਕਦੇ ਹਾਂ। ਤੇ ਜੇ ਚਮਾਰ ਕੌਮ ਜਲੰਧਰ ਖਰੀਦ ਸਕਦੀ ਆ, ਤਾਂ ਮੇਰੇ ਖਿਆਲ 'ਚ ਆ ਜਿਹੜੇ ਜਿਨ੍ਹਾਂ ਨੇ ਆਪਣੇ ਕੋਲੋਂ ਪੈਸੇ ਲਾ ਕੇ ਤਿੰਨ ਚਾਰ ਬੰਦਿਆਂ ਨੇ ਫਿਲਮ ਬਣਾਈ ਆ, ਤੇ ਤੁਸੀਂ ਇਹਨਾਂ ਦੀ ਹੌਸਲਾ ਅਫਜ਼ਾਈ ਵੀ ਕਰ ਸਕਦੇ ਆ, ਹੈ ਨਾ? ਤੇ ਵੀਰੋ, ਸਾਰੀ ਚਮਾਰ ਕੌਮ ਨੂੰ ਬੇਨਤੀ ਆ ਵੀ ਜ਼ਰੂਰ ਇਹਨਾਂ ਦੀ ਹੌਸਲਾ ਅਫਜ਼ਾਈ ਕਰੋ, ਜ਼ਰੂਰ ਹੌਸਲਾ ਅਫਜ਼ਾਈ ਕਰੋ, ਤੇ ਇਹ ਵੀਰ Chamaar saab 2 ਵੀ ਬਣਾ ਸਕਣ ਤੇ ਆਪਣੀ ਕਲਾ ਵੀ ਦਿਖਾ ਸਕਣ। ਤੇ ਇਹ ਵੀਰੋ ਇੱਕ ਕ੍ਰਾਂਤੀਕਾਰੀ ਕਦਮ ਆ, ਉਹਦੇ ਵਿੱਚ ਉਹਨਾਂ ਦਾ ਸਹਿਯੋਗ ਦਿਓ। ਵੈਸੇ ਤਾਂ ਲੰਡੂਆਂ ਵਾਲੀਆਂ ਫਿਲਮਾਂ ਤੇ ਰੋਜ਼ ਬਣਦੀਆਂ ਤੇ ਰੋਜ਼ ਉਤਰਦੀਆਂ ਦੀਆਂ, ਰੋਜ਼ ਹਿੱਟ ਹੁੰਦੀਆਂ ਤੇ ਰੋਜ਼ ਫਲਾਪ ਹੁੰਦੀਆਂ। ਤੇ ਇਹ ਵੀਰੋ, ਇਹ ਜ਼ਰੂਰ ਸਾਥ ਦਿਓ, ਜ਼ਰੂਰ ਸਾਥ ਦਿਓ। ਧੰਨਵਾਦ, ਧੰਨਵਾਦ। ਫਿਲਮ ਫਲਾਪ ਨਾ ਹੋ ਜਾਵੇ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਟੀਮ ਦਾ ਹੌਸਲਾ ਅਫਜ਼ਾਈ ਜ਼ਰੂਰ ਕਰੋ, ਟੀਮ ਦਾ ਹੌਸਲਾ ਅਫਜ਼ਾਈ ਜ਼ਰੂਰ ਕਰੋ। ਜੇ ਕਿਸੇ ਨੇ ਆਪਣੇ ਕੋਲੋਂ ਐਡਾ ਵੱਡਾ ਜਿਗਰਾ ਕੱਢਿਆ ਵਾ ਤੇ ਉਹਨਾਂ ਦਾ ਦਿਲ ਨਾ ਤੋੜਿਓ, ਉਹਨਾਂ ਦਾ ਦਿਲ ਨਾ ਤੋੜਿਓ। ਬਹੁਤ ਬਹੁਤ ਧੰਨਵਾਦ ਚਮਾਰ ਵੀਰਾਂ ਨੂੰ, ਬਹੁਤ ਬਹੁਤ ਧੰਨਵਾਦ।